ਇਧਰ ਪੰਜਾਬ ਸਰਕਾਰ ਨੂੰ ਵੀ ਵੋਟਾਂ ਦੇ ਮਾਮਲੇ 'ਚ ਝਾੜ ਪੈਂਦੀ ਹੈ। ਹਾਲਾਂਕਿ ਤੁਸੀਂ ਕਹੋਗੇ ਕਿ ਇਹ ਕੋਈ ਨਵੀਂ ਗੱਲ ਹੈ, ਨਵੀਂ ਗੱਲ ਨਹੀਂ ਹੈ, ਅਕਸਰ ਹੀ ਇਹਨਾਂ ਨੂੰ ਪੈਂਦੀ ਰਹਿੰਦੀ ਹੈ, ਪਰ ਇਹ ਫਸੇ ਹੈ ਇਮਤਿਹਾਨ ਜਿਹਦੇ ਵਿੱਚ, ਇਹ ਨਿਕਲਣ ਦਾ ਕੋਈ ਹੈ ਇਹਨਾਂ ਕੋਲ ਚਾਰਾ ਕਿ ਬਸ ਐਂ ਝਾੜ ਝੱਪ ਵਾਲਾ ਕੰਮ ਹੀ ਹੈ?
ਦੇਖੋ, ਸਰਕਾਰ ਫਸਦੀ ਹੁੰਦੀ ਆ, ਸਰਕਾਰ ਨਿਕਲਦੀ ਹੁੰਦੀ ਆ, ਸਰਕਾਰ ਨੂੰ ਡੱਕਾ ਫਰਕ ਨਹੀਂ ਪੈਂਦਾ। ਉਹਨੇ ਰਾਜ ਕਰਨਾ, ਉਸ ਤੋਂ ਬਾਅਦ ਭਾਜ ਕਰਨਾ, ਮਤਲਬ ਕਿ ਰਾਜ ਕਰਕੇ ਉਹ ਭਾਜ ਹੋ ਜਾਣਗੇ।
ਹੂੰ ਜੀ ਬਿਲਕੁਲ।
ਠੀਕ ਹੈ ਨਾ ਜੀ? ਤਾਂ ਕਹਿੰਦੇ ਹੁੰਦੇ ਆ ਕਿ ਜਦੋਂ ਔਖਾ ਵੇਲਾ ਹੋਵੇ, ਦੋ ਸਥਿਤੀਆਂ ਹੁੰਦੀਆਂ ਬੰਦੇ ਦੇ ਸਾਹਮਣੇ, ਦੋ ਆਪਸ਼ਨ ਹੁੰਦੇ ਜਦੋਂ ਔਖਾ ਵੇਲਾ ਹੋਵੇ, ਜਾਂ ਤਾਂ ਭਾਗ ਲਓ ਤੇ ਜਾਂ ਭਾਗ ਲਓ, ਭਾਗ ਲਓ, ਭਾਗ ਲਓ।
ਹੂੰ ਹੂੰ ਬਿਲਕੁਲ ਜੀ
ਹੁਣ ਇੱਕ ਤਾਂ ਹੈਗਾ ਕਿ ਭੱਜ ਲਓ, ਇੱਕ ਭਾਗ ਲਓ, ਹਿੱਸਾ ਲਓ ਉਹਦੇ 'ਚ।
ਜੀ, ਜਾਂ ਤਾਂ ਛੱਡ ਕੇ ਭੱਜੋ ਤੇ ਜਾਂ ਫਿਰ ਲੜ ਪਓ, ਸਾਹਮਣੇ ਆ ਜਾਓ।
ਬਿਲਕੁਲ ਉਸ ਮੁਸੀਬਤ ਦੇ ਨਾਲ ਦੋ ਚਾਰ ਹੋ ਜਾਵੋ, ਦਿਖਾ ਦਿਓ ਆਪਣੇ ਡੌਲਿਆਂ ਦਾ ਜ਼ੋਰ।
ਜੀ। ਹੂੰ ਬਿਲਕੁਲ।
ਪਰ ਇੱਥੇ ਇੱਥੇ ਭਾਗ ਲਓ ਵਾਲੇ ਆ,
ਹੂੰ ਅਕਸਰ ਹੀ ਭਾਗ ਲਓ।
ਇਹ ਪੰਜ ਸਾਲ ਆਉਂਦੇ ਆ, ਉਸ ਤੋਂ ਬਾਅਦ ਇਹ ਕਹਿੰਦੇ ਭਾਗ ਲਓ ਯਹਾਂ ਸੇ, ਬਸ ਨਿਕਲ ਲਓ। ਕੋਈ ਆਸਟ੍ਰੇਲੀਆ 'ਚ ਬਣਾਈ ਜਾਂਦਾ ਜਾਇਦਾਦ, ਕੋਈ ਕੈਨੇਡਾ 'ਚ ਬਣਾਈ ਜਾਂਦਾ, ਕੋਈ ਕਿਤੇ ਬਣਾਈ ਜਾਂਦਾ, ਬਸ ਆਪਦੇ ਬੱਚਿਆਂ ਨੂੰ ਪਹਿਲਾਂ ਭਜਾ ਦਿਓ, ਮੁੜ ਕੇ ਆਪ ਭੱਜ ਲਓ।
ਹੂੰ ਜੀ। ਹੂੰ
ਤਾਂ ਗੱਲ ਇਹ ਆ ਕਿ ਦੇਖੋ, ਸਰਕਾਰਾਂ ਨੂੰ ਕੁਝ ਵੀ ਫਰਕ ਨਹੀਂ ਪੈਂਦਾ, ਫਰਕ ਪੈਂਦਾ ਲੋਕਾਂ ਨੂੰ।
ਬਿਲਕੁਲ ਜੀ।
ਲੋਕ ਕਿਸ ਤਰ੍ਹਾਂ ਇਸ ਪੰਜਾਬ ਨੂੰ ਦੇਖਦੇ ਆ, ਲੋਕਾਂ ਤੇ ਛੱਡ ਦਿੰਦੇ ਆ ਸਭ। ਇਸ ਵੇਲੇ ਦੀ ਜਿਹੜੀ ਸਥਿਤੀ ਹੈ, ਸਰਕਾਰ ਜਿਹੜੀ ਹੈ ਉਹ ਠੀਕ ਆ ਕਿ Supreme Court ਗਈ, Supreme Court ਨੇ ਕਿਹਾ ਕਿ ਪੰਦਰਾਂ ਦਿਨਾਂ 'ਚ ਨੋਟੀਫਿਕੇਸ਼ਨ ਜਾਰੀ ਕਰ ਦਿਓ।
ਸਥਿਤੀ ਹੈ ਜੀ।
ਸ਼ਾਇਦ ਸੱਤ ਕੇ ਅੱਠ ਹਫ਼ਤਿਆਂ ਦਾ ਵਕਫਾ ਦਿੱਤਾ ਕਿ ਲੋਕਲ ਬਾਡੀਜ਼ ਦਾ ਇਲੈਕਸ਼ਨ ਜਿਹੜਾ ਉਹ ਡਨ ਕਰਵਾਓ।
ਜੀ।
ਅਸਲ ਦੇ ਵਿੱਚ ਜੇ ਇਮਤਿਹਾਨ ਦੇਖੀਏ ਸਰਕਾਰ ਦਾ ਇਮਤਿਹਾਨ ਤੇ ਚਲੋ ਇਲੈਕਸ਼ਨ ਤੇ ਕਰਵਾਉਣੇ ਹੀ ਕਰਵਾਉਣੇ ਸਰਕਾਰਾਂ ਨੇ, ਉਹ ਕੰਡਕਟ ਕਰਨਾ ਉਹਨਾਂ ਦਾ ਫਰਜ਼ ਆ, ਪਰ ਆਮ ਆਦਮੀ ਪਾਰਟੀ ਦਾ ਇਮਤਿਹਾਨ ਹੈ ਇਹਦੇ 'ਚ।
ਹੂੰ
ਸਰਕਾਰ ਦਾ ਇਮਤਿਹਾਨ ਕਾਹਦਾ? ਕੁਛ ਨਹੀਂ ਹੈ।
ਜੀ ਬਿਲਕੁਲ।
ਸਰਕਾਰ ਨੇ ਤੇ ਮਸ਼ੀਨਰੀ ਯੂਜ਼ ਕਰਨੀ ਹੈ ਬਸ। ਪਰ ਮੈਂ ਸਮਝਦਾ ਸਰਕਾਰ ਨਾਲੋਂ ਵੱਧ ਆਮ ਆਦਮੀ ਪਾਰਟੀ ਦਾ ਇਮਤਿਹਾਨ ਇਸ ਕਰਕੇ ਬਣ ਗਿਆ ਕਿ ਦਰਅਸਲ ਇਹ ਚਾਹੁੰਦੇ ਸਨ ਕਿ ਕਿਸੇ ਤਰੀਕੇ ਨਾਲ ਖਿੱਚ ਧੂ ਕੇ ਅਸੀਂ ਇਲੈਕਸ਼ਨ ਜਿਹੜਾ ਉਹ ਲੈ ਜਾਈਏ ਦਿੱਲੀ ਇਲੈਕਸ਼ਨਾਂ ਤੋਂ ਪਿੱਛੇ, ਕਿਉਂਕਿ ਦਿੱਲੀ ਜਿਹੜੀ ਹੈ ਨਾ ਉਹ ਅਰਧ ਸਟੇਟ ਆ, ਅੱਧ ਪਚੱਧੀ ਸਟੇਟ ਆ,
ਹੂੰ ਹੂੰ ਜੀ। ਹੂੰ ਹੂੰ
ਤੇ ਉੱਥੇ ਜਿੱਦਾਂ ਕਹਿ ਲਓ ਕਿ ਸ਼ਹਿਰੀ ਚੋਣਾਂ ਦਾ ਅਸਰ ਪਊਗਾ। ਹਰਿਆਣੇ 'ਚ ਅੱਗੇ ਕਹਿੰਦੇ ਸੀਗੇ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਜਦੋਂ ਨਤੀਜਾ ਆਇਆ ਨਿਲ ਬਟਾ ਸਨਾਟਾ, ਕੱਖ ਵੀ ਨਹੀਂ ਹੈ ਉਹਦੇ ਵਿੱਚ, ਤੇ ਖਾਤਾ ਵੀ ਨਹੀਂ ਖੁੱਲਿਆ ਉੱਥੇ।
ਹੂੰ ਸਭ ਕੁਝ ਬਦਲ ਗਿਆ ਬਿਲਕੁਲ। ਹੂੰ
ਮੈਂ ਵੀ ਹੈਰਾਨ ਸੀਗਾ ਕਿ ਇੱਕ ਅੱਧ ਸੀਟ ਮੈਂ ਸਮਝਦਾ ਸੀ ਜਗਾਧਰੀ ਵਾਲੀ ਜਿੱਤ ਜਾਣਗੇ, ਪਰ ਜਗਾਧਰੀ ਨੇ ਵੀ ਵਫਾ ਨਹੀਂ ਕੀਤੀ।
ਹੂੰ ਜੀ।
ਇਸ ਦਿਲ ਕੇ ਟੁਕੜੇ ਹਜ਼ਾਰ ਹੋਏ ਤੇ ਕੋਈ ਯਹਾਂ ਗਿਰਾ ਤੇ ਕੋਈ ਵਹਾਂ ਗਿਰਾ, ਬਸ ਆਹੀ ਸਥਿਤੀ ਹੈ।
ਹੂੰ
ਹੁਣ ਕਹਿਣ ਦਾ ਮਤਲਬ ਇਹ ਹੈ ਕਿ ਆਮ ਆਦਮੀ ਪਾਰਟੀ ਵਾਸਤੇ ਇਮਤਿਹਾਨ ਇਹ ਬਣ ਗਿਆ ਕਿ ਤੁਹਾਨੂੰ ਇੱਥੇ ਅੱਛਾ ਪਰਫਾਰਮ ਕਰਨਾ ਪਊਗਾ, ਜੇ ਨਹੀਂ ਕਰੋਗੇ ਉਹਦਾ ਇੰਪੈਕਟ ਦਿੱਲੀ ਇਲੈਕਸ਼ਨ ਤੇ ਪੈ ਸਕਦਾ ਹੈ।
ਹੂੰ ਬਿਲਕੁਲ।
ਕਿਆ ਤੁਸੀਂ ਦੇਖ ਲਓ ਕਿ ਕਿਹੋ ਜਿਹਾ ਸ਼ਹਿਰੀ ਵਿਕਾਸ ਹੈ ਇਹਨਾਂ ਦਾ ਪੰਜਾਬ ਦਾ।
ਹੂੰ
ਤੇ ਇਸ ਕਰਕੇ ਇਮਤਿਹਾਨ ਜ਼ਿਮਨੀ ਚੋਣਾਂ ਦਾ ਪਹਿਲਾ, ਉਸ ਤੋਂ ਬਾਅਦ ਨਾਲ ਹੀ ਸਥਾਨਕ ਸਰਕਾਰਾਂ ਦੇ ਨਤੀਜੇ ਦਾ ਵੀ ਇਮਤਿਹਾਨ ਹੀ ਆ ਕਿ ਜੇ ਅੱਛਾ ਨਤੀਜਾ ਆਏਗਾ ਤਾਂ ਉਹਦਾ ਅੱਛਾ ਪ੍ਰਭਾਵ ਜਾਏਗਾ, ਜੇ ਨਹੀਂ ਤਾਂ ਫੇਰ ਕਿਤੇ ਨਾ ਕਿਤੇ ਕਹਿ ਲਓ ਕਿ ਬੜੀ ਮੁਸ਼ਕਿਲ ਹੈ ਰੇ ਬਾਬਾ, ਬੜੀ ਮੁਸ਼ਕਿਲ।
ਜੀ ਜੀ ਜੀ। ਹੂੰ ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ। ਖੈਰ ਵੇਖੋ ਹੁਣ ਕੀ ਬਣਦਾ, ਆਪਾਂ ਵੇਖ ਲਾਂਗੇ ਹੌਲੀ ਹੌਲੀ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਆਉਂਦੀ ਖਬਰ। ਇੱਧਰ ਮਿੱਤਰ ਪੁੱਛ ਰਹੇ ਨੇ ਕਿ ਭਾਈ ਦਲਵੀਰ ਗੋਲਡੀ ਦਾ ਕੀ ਬਣੂ, ਕਹਿੰਦੇ ਬਾਜਵਾ ਸਾਹਿਬ ਕੀ ਪਾਰਟੀ 'ਚ ਨਹੀਂ ਆਉਣ ਦੇਣਾ। ਆਪਾਂ ਜ਼ਰੂਰ ਇਸ ਤੇ ਗੱਲਬਾਤ ਕਰਾਂਗੇ ਜੀ ਅੱਗੇ ਜਾ ਕੇ।